ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਅਸੀਂ ਪਹੁੰਚ ਗਏ ਜੀ ਅਹ ਸ਼੍ਰੀ ਦਰਬਾਰ ਸਾਹਿਬ, ਆਨੰਦਾਂ ਦੀ ਨਗਰੀ, ਤੇ ਵਾਹਿਗੁਰੂ ਦੀ ਦਇਆ ਨਾਲ ਅਹ ਹੁਣ ਥੋੜ੍ਹਾ ਜਿਹਾ ਦੇਖਦੇ ਹਾਂ ਬਾਹਰ ਜਾ ਕੇ ਜੀ ਮਾਹੌਲ, ਅਹ ਸੰਗਤਾਂ ਦਾ ਕਿਵੇਂ ਇਕੱਠ ਆ। ਥੱਕ ਕੇ ਵੈਸੇ ਸਫ਼ਰ ਕਰਦੇ ਟ੍ਰੇਨ ਦੇ ਵਿੱਚ, ਅਹ ਬਹੁਤ ਔਖੇ ਸਿਰੇ ਪਹੁੰਚੇ। ਘੱਟੋ ਘੱਟ ਵੀ ਅਸੀਂ ਦਸ ਜਾਂ ਗਿਆਰਾਂ ਘੰਟੇ ਸਫ਼ਰ ਕਰਿਆ ਜੀ ਟ੍ਰੇਨ ਦੇ ਵਿੱਚ, ਤਾਂ ਜਾ ਕੇ ਸਿਰੇ ਪਹੁੰਚੇ। ਵਾਹਿਗੁਰੂ। ਤੇ ਗਲਿਆਂ ਦਾ ਵੀ ਤੁਹਾਨੂੰ ਪਹਿਲਾਂ ਹੀ ਪਤਾ ਵੀ ਹਾਲਾਤ ਗਲਿਆਂ ਦੇ ਇਦਾਂ ਦੇ ਸੀ। ਤੇ ਵੈਸੇ ਕਹਿੰਦੇ ਵੀ ਜੇ ਗਲਾ ਗੁਲਾ ਖਰਾਬ ਹੋਵੇ ਜਾਂ ਜੀਭ ਖਰਾਬ ਹੋਵੇ, ਜੇ ਆਪਾਂ ਉਹਦਾ ਆਪਣਾ ਕੀ ਕਹਿੰਦੇ ਹੁੰਦੇ ਆ, ਅਹ ਗੋਲ ਗੱਪੇ ਵਾਲਾ ਪਾਣੀ ਪੂਣੀ ਜਾਂ ਪੀ ਲੈਂਦੇ ਆ, ਤਾਂ ਉਹ ਸੈੱਟ ਫੈੱਟ ਜਾਂ ਹੋ ਜਾਂਦਾ ਥੋੜ੍ਹਾ ਬਹੁਤਾ। ਤੇ ਹੁਣ ਨਿਕਲਦੇ ਆ ਜੀ ਥੱਲੇ ਨੂੰ, ਦੇਖਦੇ ਆ ਥੱਲੇ ਜਾ ਕੇ ਅਹ ਕਿੱਦਾਂ ਦਾ ਮਾਹੌਲ ਬਣਦਾ। ਤੇ ਦਰਬਾਰ ਸਾਹਿਬ ਤਾਂ ਜਾਵਾਂਗੇ ਅੰਮ੍ਰਿਤ ਵੇਲੇ ਇਸ਼ਨਾਨ ਕਰਕੇ, ਕਿ ਹੁਣ ਹਾਲਤਾਂ ਬਹੁਤ ਗੰਭੀਰ ਹੋਈਆਂ ਵੀਆਂ। ਟ੍ਰੇਨ ਦਾ ਸਫ਼ਰ ਤੁਹਾਨੂੰ ਪਤਾ ਹੀ ਹੈ ਵੀ ਕਿੱਦਾਂ ਦਾ ਹੁੰਦਾ, ਤਾਂ ਕਰਕੇ ਫਿਰ ਸਵੇਰੇ ਹੀ ਜਾ ਕੇ ਦਰਸ਼ਨ ਮੇਲੇ ਕਰਾਂਗੇ, ਅਹ ਮਹਾਰਾਜ ਅੱਗੇ ਅਰਦਾਸਾਂ ਬੇਨਤੀਆਂ ਕਰਾਂਗੇ। ਤੇ ਹੁਣ ਦੇਖਦੇ ਹਾਂ ਥੱਲੇ ਜਾ ਕੇ ਕਿੱਦਾਂ ਦਾ ਮਾਹੌਲ ਬਣਦਾ। ਤੁਸੀਂ ਬਲੌਗ ਨਾਲ ਬਣੇ ਰਹੋ ਜੀ।
ਦੇਖੋ ਕਿ ਮੈਂ ਤਾਂ ਖਾਣਾ ਮੇਰੇ ਇੰਪੋਰਟੈਂਟ ਕੀ ਹੈ।
ਪਹਿਲਾ ਪੇਟ ਪੂਜਾ, ਫਿਰ ਕੰਮ ਦੂਜਾ। ਭੁੱਖ ਲੱਗੀ ਵੀ ਜੀ ਟ੍ਰੇਨ ਦੇ ਵਿੱਚ ਸਫ਼ਰ ਕਰ ਕਰਕੇ, ਪਰ ਜਿਹੜਾ ਟ੍ਰੇਨ 'ਚ ਮਿਲਦਾ ਖਾਣ ਪੀਣ ਨੂੰ ਉਹ ਕੁਛ ਮਤਲਬ ਅਹ ਹੁੰਦਾ ਨਹੀਂ ਗੱਲਬਾਤ ਜੀ।
ਗੋਲ ਗੱਪੇ ਵਧੀਆ ਤੇ ਉਹ
ਗੋਲ ਗੱਪੇ ਦਾ
ਬਾਅਦ ਚ ਫੇਰ ਖਾਊਂਗੀ ਮੈਂ ਤਾਂ।
ਪਾਣੀ ਨੇ ਪਾਣੀ ਤਾਂ ਉਹਦੇ ਕੋਲ ਲੰਮ ਸਮੇਂ ਹੁੰਦਾ, ਉਹ ਆਪਣਾ ਉਹਨਾਂ ਨੇ ਬਚਾ ਕੇ ਰੱਖਣਾ ਹੁੰਦਾ।
ਮੰਮਾ,
ਧੱਕਾ ਨਾ ਮਾਰ, ਪਿੱਛੇ ਖੜ ਜਾ।
ਮੰਮਾ, ਮੈਂ ਤਾਂ
ਆ ਪੁੱਤ।
ਤੈਂ ਵੀ ਖਾ ਲੈਣਾ ਉਹ।
ਮੈਂ ਤਾਂ ਟਾਈਮ ਪਾ ਕੇ ਖਾਣੀ।
बस मसाला वसाला लेना भैया, सॉस वॉस भी मत गिरना।
कुछ भी नहीं लगाना, सिंपल ही रहने।
हाँ हाँ, एकदम सिंपल।
ਇੱਕ ਪਲੇਟ ਅਸੀਂ ਵੀ ਸਿੰਪਲ ਲੈਣੀ ਹੈ ਨੂਣ ਪਾ ਕੇ, ਇੱਕ ਸੌਸ ਵਾਲੀ ਲੈਣੀ ਹੈ।
मसाले सब वो गिर देना, एक नमक नमक ये नींबू वींबू।
ਫਿਰ ਆ ਜਾ, ਉਹਦੇ ਚੱਕ ਕੇ ਆਈਏ ਗੋਲ ਗੱਪੇ।
ਹੂੰ
ਤੀਹ ਰੁਪਏ ਦੇ ਦੂੰਗੀ ਮਾੜੀ ਰੂਹ ਵਾਲਾ।
ਹੂੰ।
ਖਾਈ ਜਾਓ ਕਾ ਗੋਲ ਗੱਪੇ ਤੁਸੀਂ, ਅਸੀਂ ਤਾਂ ਹਨੀ ਸ਼ਹਿਦ ਖਾਵਾਂਗੇ। ਉਹ ਸਾਹਮਣੇ ਬੋਰਡ ਲੱਗਿਆ ਵਾ ਹਨੀ ਸ਼ਹਿਦ ਵਾਲੇ ਦਾ, ਤਾਂ ਹੋਰ ਚੇਂਜ ਹੋ ਗਿਆ। ਆਦਤ ਗਈ ਨਹੀਂ ਤੁਹਾਡੀਆਂ ਕੌਲੀਆਂ ਫੜਨ ਦੀ। ਜਿੱਥੇ ਦੇਖ ਉੱਥੇ ਕੌਲੀ ਚੱਕ ਲੈਂਦੇ ਆ।
ਕਾਲੇ ਕਾਲੇ ਜਿਹੇ ਨਹੀਂ ਹੈਗੇ।
ਕਿਆ ਨਹੀਂ ਹੈਗਾ, ਬਣੀ ਨਹੀਂ ਗੱਲਬਾਤ।
ਜਿਹੜੀ ਉੱਥੇ ਦੀ ਉਹ ਨਹੀਂ ਹੈ ਹਨਾ।
ਉਹ ਤਾਂ ਲੰਘ ਗਿਆ, ਕਰੰਚੀ ਨਹੀਂ ਹੈਗੇ ਜਣੀ। ਮੈਂ ਫਿਰ ਖਾਈ ਕਾਹਨੂੰ ਜਾਂਦੇ ਆ ਜੇ ਨਹੀਂ ਵਧੀਆ ਲੱਗੇ।
ਮਿੱਠਾ ਹੈ ਜੇ
ਵਾਹਿਗੁਰੂ ਸਤਨਾਮ।
ਹੋ ਗਏ।
ਉਧਰ ਸਾਡੇ ਵਾਲਾ ਕਿਹੜੇ ਬਣਾ ਕੇ ਦਿੰਦਾ ਉਹ ਉਹ ਬਣਾ ਦੇ ਉਸਤਾਦ।
आपका ही कर रहा हूँ पानी।
ਗਲਤੀ ਕਰੀ ਉਹ ਭਾਈ ਦੀ ਵਧੀਆ ਤੇ ਉਹ ਭਾਈ ਦੇ ਬਹੁਤ ਵਧੀਆ ਤੇ ਨਾ ਪਿੰਦਰ, ਇਹਦੇ ਸਲਾਬੇ ਹੋਏ।
ਕਿਆ ਚੀਜ਼ ਲੱਭ ਲਓ ਉਹਨੂੰ, ਲੱਭ ਲਿਆ ਉਹਨੂੰ, ਕਿੱਥੇ ਆ? ਉਹਦਾ ਚੱਲ ਗਿਆ ਵਿਚਾਰਾ। ਪਾਣੀ ਖਤਮ ਹੋ ਗਿਆ ਤਾਂ
ਨਹੀਂ ਹੈਗਾ ਤਾਂ,
ਖਤਮ ਨਾਲ ਦੀ ਹੋਣਾ ਤਾਂ ਹੀ ਚੱਲ ਗਿਆ, ਨਹੀਂ ਉੱਥੇ ਹੀ ਨਾ ਖੜਾ ਰਹਿੰਦਾ ਉਹ।
ਪਰ ਉਹਦਾ ਕਰੰਚੀ ਤੇ ਉਹਦੇ ਤਾਂ ਅਸੀਂ ਸੌ ਦੇ ਖਾ ਕੇ ਤਿੰਨੇ ਜਾਣੇ, ਚੌਥੇ ਨਹੀਂ ਹੈਗਾ।
ਖਾ ਕੇ ਗੋਲ ਗੱਪੇ ਜੀ ਤੇ ਸ਼ਕਰਕੰਦੀ, ਆਨੰਦ ਆ ਗਿਆ। ਸੰਦੀਪ ਕਹਿੰਦੀ ਕੌਫੀ ਪੀਣੀ ਆ। ਮਾਂ ਬਾਈ ਹੁਣ ਤਾਂ ਜੋ ਮਰਜ਼ੀ ਖਾਓ ਪੀਓ। ਵਾਹਿਗੁਰੂ ਸਤਨਾਮ। ਹਾਂ ਬਸ ਮੈਂ ਤਾਂ ਕਿਤੇ ਕੌਫੀ ਆਰਡਰ ਕਰਨ ਗਈ ਆ
ਪੀਣੀ ਆ?
ਨਾ, ਮੈਨੂੰ ਤਾਂ ਤੂੰ ਕਹਿੰਦੀ ਕੌਫੀ ਬਹੁਤ ਸਵਾਦ ਹੁੰਦੀ ਉਰੇ।
ਹੁੰਦੀ ਤਾਂ ਹੈ ਬਹੁਤ ਸਵਾਦ, ਮਹਿੰਗੀ ਵੀ ਬਹੁਤ ਹੁੰਦੀ ਹੈ।
ਮਹਿੰਗੀ ਦਾ ਤਾਂ ਕੋਈ ਚੱਕਰ ਨਹੀਂ,
ਚਲੋ ਫਿਰ ਕਰਾਓ, ਫੋਨ ਦਬਾਓ, ਗੂਗਲ ਪੇ ਕਰਕੇ
ਰਹਿਣ ਦੇ, ਮੈਂ ਨਹੀਂ ਪੀਣੀ, ਮੈਂ ਸ਼ੂਗਰ ਕਿੱਥੇ ਪੀਂਦਾ,
ਬਸ ਚਲੋ।
ਤੁਸੀਂ ਪੀਣੀ ਪੀਓ।
ਮੈਂ ਤਾਂ ਪੈਸੇ ਪੈਸੇ ਮੈਂ ਤਾਂ ਪੈਸੇ ਦਵੋ, ਮੈਂ ਤਾਂ ਪੀ ਲੂੰਗੀ।
ਹਾਂ
ਜੀਵ ਨਾ ਮੇਰਾ
ਇਹ ਭੈਣ ਨੂੰ ਕੱਲ ਤਾਂ ਭੈਣ ਨੂੰ ਰਗੜੀ ਜਾਂਦਾ।
ਹੂੰ
ਉਹ ਮੈਂ ਪਹਿਲਾਂ ਭਾਈ ਭਾਈ ਨੂੰ ਨਹੀਂ ਰਗੜਿਆ ਹੋਇਆ ਟ੍ਰੇਨ 'ਚ ਕਿਹਨੇ ਰਗੜਿਆ ਤਾ?
ਕਿਹੜਾ
ਹਾਂ, ਤੇਰੇ ਇੰਚ ਇਹਨੇ ਸਮਾਨ ਸਾਰਾ ਇਹਨੇ ਖਿਲਾਇਆ।
ਇਹ ਵੀਹ ਵੀਹ ਇਹ ਵੀਹ ਵੀਹ ਤੀਹ ਤੀਹ ਰੁਪਏ ਦਾ ਖਲਾ ਖਲਾ ਕੇ ਹੋਰ ਸੌ ਸੌ ਦਾ ਭਾਲਦਾ।
ਹਾਂ ਹਾਂ ਆ ਕਿਉਂ ਸੌ ਸੌ ਕਿਉਂ?
ਉਹ ਨਾ ਨਾ ਪੰਜ ਸੌ ਰੁਪਇਆ ਲੱਗ ਗਿਆ ਹੁਣ ਇਹਦਾ, ਪੰਜ ਸੌ ਰੁਪਇਆ ਲੱਗ ਗਿਆ ਹੁਣ ਇਹਦਾ।
ਤੇਰਾ ਇੱਕ ਸੈਂਡਵਿਚ ਤੇ ਉਹ ਕੋ ਠੰਡਾ ਆ ਸੌ ਰੁਪਏ ਦਾ ਤਾਂ ਉਹ
ਹਾਂ, ਦੇ ਤਾਂ ਹੋ ਜਾ ਸੌ ਰੁਪਏ ਖਾਣਾ।
ਹੂੰ
ਕਿਹੜਾ ਦਿੱਤਾ?
ਹੁਣੇ ਗੋਲ ਗੱਪੇ ਖਾ ਕੇ ਆਏ ਆ।
ਓਏ ਤੁਸੀਂ ਕਾਫੀ ਪੀਣੀ ਪੀ ਲਓ, ਕਾਹਨੂੰ ਜਲੂਸ ਲੱਗੇ ਕੱਢਣ।
ਸਾਡਾ ਭੈਣ ਭਾਈ ਤੇ ਲੜੀ ਚੱਲਦੀ ਰਹਿੰਦੀ ਚੌਵੀ ਘੰਟੇ।
ਯਾਰ ਮਿੰਟ ਬਾਅਦ ਉਹ ਲੜਨ ਲੱਗ ਜਾਂਦਾ ਪੈਸਿਆਂ ਪਿੱਛੇ। ਡੈਡੀ ਨੂੰ ਦੱਸ,
ਸਾਰੇ ਪੈਸੇ ਦੀ ਤਾਂ ਕਹਾਣੀ ਆ ਸਾਰੀ।
ਡੈਡੀ ਨੂੰ ਫੋਨ ਕਰਕੇ ਮਨਪ੍ਰੀਤ ਨੂੰ ਦੱਸੂ।
ਤੂੰ ਦੱਸ, ਮੈਂ ਕਿਹਾ ਮੇਰੇ ਤੋਂ ਵੀ ਖਰਚਾ ਕਰਾਉਂਦੀ ਆ, ਆਪਣੇ ਕੱਢਣ ਲੱਗੇ ਸੁਣਾਉਂਦੀ ਆ ਮੈਨੂੰ।
ਹਾਂ,
ਨਹੀਂ ਪਾਣੀ ਜੱਦੀ ਆਪਾਂ ਬਾਹਰ ਨਿਕਲੇ ਸੋਚੋ ਕਰਾਉਂਦਾ ਇਹ।
ਹਾਂ, ਰੋਕਣ ਸਾਹਿਬ
ਉਹ ਜਦੇ ਉੱਥੇ ਦੇ ਨਿਕਲੇ, ਜਦੇ ਦਾ ਤੁਸੀਂ ਕਰਦੇ ਉੱਤੇ।
ਉਹਦਾ ਪਹਿਲਾਂ ਇਹ ਕਰਦਾ ਤਾ,
ਕੱਲ ਦਾ
ਪਹਿਲਾਂ ਕੌਣ ਖਰਚਾ ਕਰਕੇ ਗਿਆ? ਬੱਤੀ ਸੌ ਇੱਕ, ਇੱਕੀ ਸੌ ਇੱਕ, ਕੁਛ ਇੱਕ।
ਕਿੱਥੇ?
ਹਾਂ, ਆਹ ਡੋਂਗੀ ਪੈਸਾ।
ਆਹ ਪੁੱਤ ਮੇਰੇ ਕੱਪੜੇ ਨਹੀਂ।
ਇਹਦਾ ਤਾਂ ਹੀ ਲੱਤਿਆ।
ਗੱਲਾਂ ਦੇਖ ਮੈਨੂੰ ਸੁਣ ਟਰਾਈ ਕਰਦਾ ਨਹੀਂ।
ਚਲੋ ਫੇ ਕਿੱਧਰ ਨੂੰ ਕਿਆ ਕਰਨਾ?
ਮੈਂ ਤਾਂ ਕਹਿੰਦਾ ਤਾਂ ਮੈਂ ਦਵਾ ਦਿੰਦਾ।
ਕਿਆ ਖਾਣਾ ਦੱਸ, ਮੈਂ ਖਿਲਾ ਦਿੰਨੀ ਆ। ਮੈਨੂੰ ਰੋਈ ਜਾਂਦਾ ਸਾਰਾ ਦਿਨ।
ਅੱਛਾ, ਮੇਰੇ ਤੋਂ ਕੌਣ ਰੋਂਦਾ ਜ਼ਿਆਦਾ? ਐ ਕਰਦੇ ਆ, ਪਹਿਲਾਂ ਕਾਫੀ ਕਰਾ ਲਾ।
ਆ ਵੀ ਪਿਆ ਯਾਰ ਮਸ਼ਰੂਮ ਟਿੱਕਾ ਵਗੈਰਾ ਜਿਹਾ।
ਆ ਇੱਥੇ ਆ ਬਹਿ
ਹਾਂ,
ਬਰਗਰ, ਪੀਜ਼ਾ, ਪਾਸਤਾ।
ਆ ਫਾਸਟ ਫੂਡ ਖਾਣਾ ਤੁਸੀਂ, ਪ੍ਰਸਾਦਾ ਛਕ ਲਿਓ।
ਜੇ ਆ ਖਾਣਾ ਦੇਖ ਲਓ, ਮਖਾਂ ਜੇ ਆ ਖਾਣਾ ਪਾਓ ਭਾਜੀ ਵੀ ਆ। ਮੈਂ ਕਹਿੰਦੀ ਇੱਕ ਪਾਓ ਭਾਜੀ ਦੀ ਪਲੇਟ ਕਰਾ ਦਿੰਦੇ ਆ, ਸਾਰੇ ਜਣੇ ਟਰਾਈ ਕਰ ਲੈਂਦੇ ਇੱਕ ਇੱਕ,
ਓਹੋ ਕਰ ਲਓ, ਮੈਨੂੰ ਕੀ ਕਹਿੰਦੇ ਆ, ਮੈਂ ਤਾਂ ਨਹੀਂ ਖਾਣੀ, ਮੈਂ ਵੀ ਨਹੀਂ ਖਾਣੀ।
ਹਨਾ? ਇਹਨੇ ਵੀ ਨਹੀਂ ਖਾਣੀ, ਚਲੋ ਰਹਿਣ ਦੋ ਫਿਰ, ਚਲੋ।
ਮਸਾਲਾ ਮਸਾਲਾ ਪਤਾ ਕਿੰਨਾ ਇਹਦੇ ਚ? ਹੂੰ
ਆਹਾ ਆਹਾ ਜਿਹੜਾ ਚਾਕਲੇਟ ਜਾਂ ਬਫਲੇ ਹੁੰਦਾ, ਪਤਾ ਨਹੀਂ ਕਿਹੋ ਜਿਹਾ ਆਹ
ਪੀਜ਼ਾ ਖਾਣਾ ਹੈ। ਦੇਖਾ
ਭਾਜੀ।
ਹਾਂਜੀ,
ਆਪਾਂ ਬਚੇ ਵੇ ਨਾ ਜੋ ਆਪਾਂ ਨੂੰ ਨੀ ਕੋਈ ਕਹਿੰਦਾ ਖਰਚਾ ਕਰਨਾ ਨਹੀਂ।
ਉਹ ਕਈ ਕੁ ਕਿੰਨਾ
ਆਹੋ ਅਸੀਂ ਕਰਨਾ ਹੀ ਨਹੀਂ, ਗੂਗਲ ਪੇ ਸਾਡਾ ਖਾਲੀ ਆ।
ਮੈਂ ਫੋਨ ਤੋਂ ਤੇ ਮੈਂ ਇੱਕ ਗਲੇ ਵਾਲਾ
ਪਿੱਛੇ ਹੋ ਜਾ, ਪਿੱਛੇ ਹੋ ਜਾ, ਗੁਲਗੁਲੇ ਵਾਲਾ ਫੋਨ ਵੀ ਨਹੀਂ ਮਿਲਣਾ ਤੈਨੂੰ, ਉੱਧਰ ਚੱਲ।
ਮੈਂ ਘਰ ਜਾ ਕੇ ਬਾਈ ਨੂੰ ਦੱਸੂ।
ਦੱਸ ਦੀ ਗੁਲਗੁਲੇ ਵਾਲਾ ਫੋਨ ਮੈਂ ਕਾਹਨੂੰ ਦੇਵਾਂ ਤੈਨੂੰ?
ਹਾਂ, ਮੈਂ ਬਾਈ ਨੂੰ ਦੱਸੂ ਨਾ।
ਦੇਖ ਕੇ ਦੇਖ ਕੇ ਦੇਖ ਕੇ
ਉਹਦਾ ਤੇ ਕਾਫੀ ਪੀ।
ਪਹਿਲਾਂ ਰੇਟ ਪੜੋ।
ਬਟਰ ਸਕੌਚ ਪਚਾਸੀ ਰੁਪਏ।
ਕਰਾ ਲਓ ਬਟਰ ਸਕੌਚ ਕਰਾ ਲਓ।
ਤਾਂ ਤੁਸੀਂ ਬਟਰ ਸਕੋਚ ਪੀਣਾ?
ਕੇਸਰ ਪਾਸਤਾ, ਕੇਸਰ ਪਾਸਤਾ ਪੀ ਲੈਂਦੇ ਆ,
ਨਾ ਨਾ, ਮੈਂ ਮਿੱਠੇ ਦਾ ਮੈਂ ਮਿੱਠੇ ਦਾ ਪਰਹੇਜ਼ ਆ।
ਹਾਂ,
ਹਾਂ, ਕਿਆ ਚੀਜ਼ ਆ?
ਪਚਾਨਵੇਂ ਰੁਪਏ ਦਾ ਕੇਸਰ ਪਾਸਤਾ।
ਪਹਿਲਾਂ ਕਾਫੀ ਕਹਿੰਦੀ ਸੀ ਤੂੰ।
ਮੰਮਾ।
ਆਈਸਕ੍ਰੀਮ ਸ਼ੇਕਰ ਦੇਖ ਲਿਓ ਜੀ, ਕਿਆ ਆਈਟਮ ਆਉਂਦੀ ਆ ਸਿਲੈਕਟ।
ਫਰੂਟ ਸ਼ੇਕ ਚ ਬਨਾਨਾ ਹੈ, ਲੀਚੀ ਆ, ਪਾਈਨਐਪਲ ਆ, ਮੈਂਗੋ।
ਵਾਹਿਗੁਰੂ ਸਤਨਾਮ।
ਅਜੇ ਰੀਤਾ ਇੱਧਰ ਨੂੰ ਨੱਠਦੀ ਹੈ ਜੀ ਤੇ ਉੱਧਰ ਹੀ ਕਾਬੂ ਕਰੀ ਵੀ ਅਸੀਂ। ਆ ਗਿਆ ਕੁਛ?
ਕਹਿੰਦਾ ਜਿਹੜਾ ਮੈਂ ਮੰਗਦਾ ਹੈ ਹੀ ਨਹੀਂ ਉਹ ਭਾਈ ਚ।
ਹਾਂ,
ਫਿਰ ਚਲੋ ਇੱਥੇ
ਚਾਕਲੇਟ ਕਸਰ ਬਹੁਤ ਵਧੀਆ ਆਉਂਦਾ ਸੀ, ਉਹ ਮਿਲਦਾ ਤਾਂ ਕੇ ਐਫ ਸੀ ਉਹ ਤੋਂ ਬੰਦ ਹੋ ਗਿਆ।
ਚੌਕ
ਆਪਾਂ ਉੱਥੇ ਘੁੰਮ ਕੇ ਆਈ।
ਦੇਖ ਲਓ ਜਿੱਧਰ ਨੂੰ ਜਾਣਾ ਚਲੋ।
ਚਲੋ ਆ ਜਾਓ।
ਤੁਸੀਂ ਕੌਫੀ ਪੀਣੀ?
ਮੈਂ ਤਾਂ ਬਈ ਬਹੁਤ ਕੌੜੀ ਲੱਗਦੀ ਆ
ਮੈਂ ਤਾਂ ਨਹੀਂ ਪੀਣੀ। ਨਹੀਂ, ਰਹਿਣ ਦੇ। ਸੁਰਿੰਦਰ ਨੂੰ ਪਿਲਾਉਣੀ ਪਿਲਾ ਦੇ,
ਵੀ ਹੁਣ ਤਾਂ ਕਹਿੰਦੇ ਤੇ ਪੀਣੀ ਆ।
ਪਿਲਾ ਦੇ। ਸੁਰਿੰਦਰ ਕਹਿੰਦੀ ਮੈਂ ਪੀਣੀ ਆ, ਪੈਸੇ ਮੈਂ ਦੇ ਦੂੰਗਾ, ਕੋਈ ਨਹੀਂ।
ਪੀਣੀ ਕਿਹੜੀ ਹੈ ਦੱਸ ਤਾਂ ਦੇ, ਮਿੱਠੀ ਪੀਣੀ ਹੈ?
ਉਹਨੂੰ ਕਿਆ ਪਤਾ ਹੁਣ ਵਿਚਾਰੀ ਨੂੰ ਕਿਹੜੀ ਪੀਣੀ ਹੈ, ਤੂੰ ਜਿਹੜੀ ਪੀਣੀ ਪੀ ਲੈ। ਹੈਲੋ, ਔਰੇ ਆ।
ਮੈਂ ਵੀ ਮਿੱਠੀ ਪੀਣੀ ਹੈ, ਮਿੱਠੀ ਪੀਣੀ ਜਿਹੜੀ ਜਿਹੜੀ ਚਾਹ ਮਿੱਠੀ ਪੀਣੀ ਦੱਸ ਦੇ।
ਯਾਰ ਮੇਰੀ, ਮੈਂ ਤਾਂ ਭਾਜੀ ਨੇ ਪਲਾਈ ਤੇ ਮੈਂ ਤਾਂ ਬਹੁਤ ਕੌੜੀ ਲੱਗੀ ਆ।
ਉਹ ਮੈਂ ਤੂੰ ਜਿਹੜੀ ਮਿੱਠੀ ਪੀਣੀ ਆ, ਉਹ ਕੱਪ ਜਿਹਨੂੰ ਮੈਂ ਪੀਣੀ ਆ, ਮੈਂ ਤਾਂ ਕਹਿੰਦਾ
ਉਹ ਤਾਂ ਕਾਪੋਚੀਨੋ ਤੇ ਯਾਰ, ਇਹਨੇ ਕਾਪੋਚੀਨੋ ਇਹਨੇ ਪੀਣੀ ਆ। ਹਾਂ
ਅਸੀਂ ਨੀ ਪੀਣੀ ਕਾਪਾਚੀਨੋ ਜੀ।
ਉਹ ਮੈਂ ਪੀ ਲੂੰਗਾ ਆਪੇ।
ਹਾਂ
ਤੁਸੀਂ ਦੱਸੋ ਕਿਹੜੀ ਪੀਣੀ ਹੈ? ਆਹ ਕੇਸਰ ਪਿਸਤਾ ਵਾਲੀ ਪੀਣੀ ਹੈ?
ਹਾਂ।
ਹਾਂ, ਕੇਸਰ ਪਿਸਤਾ ਪੁੱਛ ਲੈ।
ਹਾਂਜੀ। ਹੂੰ, ਸਤਿ ਸ੍ਰੀ ਅਕਾਲ। ਪੰਜ ਸੌ ਰੁਪਏ ਬੈਲੈਂਸ ਮੈਂ ਹੁਣੇ ਚੈੱਕ ਕਰਾ ਤਾ ਵੀਹ ਮਿੰਟ ਪਹਿਲਾਂ। ਓਕੇ ਓਕੇ ਮੈਡਮ ਜੀ, ਕੀ ਲੈਣਾ ਪਸੰਦ ਕਰੋਗੇ ਤੁਸੀਂ?
ਕੌਫੀ।
ਹਾਂਜੀ, ਕਿਹੜੀ ਕਾਫੀ ਲੈਣੀ ਹੈ ਜੀ?
ਕੌਫੀ। ਹਮ ਚਾਕਲੇਟ।
ਚਾਕਲੇਟੀ।
ਚਾਕਲੇਟ ਵਾਲੀ।
ਕਿਹੜੀ ਲੈਣੀ ਹੈ ਜੀ? ਹਾਂਜੀ, ਇਹ ਚ
ਦੱਸੋ ਜੀ। ਇਹ ਗੁੰਗੇ ਨਹੀਂ ਹੈਗੇ ਜੀ, ਬੋਲੋ ਜੀ।
ਇਸ਼ਾਰੇ ਨਾਲ ਨਹੀਂ, ਬੋਲ ਕੇ ਦੱਸੋ ਜੀ। ਹੋ
ਪਤਾ ਭਾਜੀ ਮੱਲਕ ਦੇ ਕੇ ਪਰਸ ਦਾ ਕਮਾ ਦਿੰਦੀ, ਕਹਿੰਦੇ ਨਹੀਂ ਇਹ ਖੁੱਲ ਗਿਆ।
ਇਹਨੂੰ ਤੇਰਾ ਪਰਸ ਪਸੰਦ ਆਇਆ ਵਾ। ਹਾਂ,
ਮੈਂ ਕਿਹਾ ਤੁਸੀਂ ਮੇਰੇ ਨਾਲ ਸ਼ੇਕਰ ਆਪਾਂ ਸਾਂਝਾ ਸਾਂਝਾ ਕਰ ਲਓ।
ਕਰ ਲਾ। ਮੈਂ ਮਿੱਠਾ ਤਾਂ ਦੇਖ ਤੈਨੂੰ, ਮਿੱਠੇ ਦਾ ਤਾਂ ਤੈਨੂੰ ਪਤਾ ਹੀ ਆ ਮੇਰੇ ਦਾ ਹਿਸਾਬ ਕਿਤਾਬ।
ਫਿਰ ਮਿੱਠਾ ਘੱਟ ਪੀਣਾ ਤੁਸੀਂ ਨੇ, ਫਿਰ ਮੈਂ ਕੱਪ ਚੀਨੋ ਹੀ ਕਰਾ ਲੈਣਾ ਆਪਣੀ ਦੋਵਾਂ ਨੂੰ।
ਹਾਂ, ਕਾਪੋਚੀਨੋ ਕਰਾ ਲੈ, ਮੈਨੂੰ ਕਿਆ ਕਹਿੰਦਾ।
ਪੀਣਾ ਤੁਸੀਂ?
ਤੇ ਕੌੜੀ ਹੋ ਗਈ ਉਹ,
ਤਾਂ ਫੋਨ ਕਾਹਤੇ ਕੱਢ ਲਿਆ?
ਕੌੜੀ ਹੋ ਗਈ ਭਾਜੀ ਉਹ।
ਹਾਂ, ਕੋਈ ਚੱਕਰ ਨਹੀਂ, ਉੱਪਰ ਰਹਿਣੇ ਦੇ ਯਾਰ, ਪ੍ਰਸਾਦਾ ਛਕਣਾ ਮੈਂ, ਰਹਿਣ ਦੇ, ਮੈਂ ਨਹੀਂ ਕੁਝ ਵੀ ਲੈਣਾ ਹੈਗਾ। ਮੈਂ ਤਾਂ ਇਹ ਤੇ ਇੱਕ ਅੱਧਾ ਸਿਪ ਲੈਣਾ ਹੋਇਆ ਤਾਂ ਲੈ ਲੂੰਗਾ, ਤੁਸੀਂ ਪੀਓ ਜੋ ਪੀਣਾ।
ਤੇ ਮੈਂ ਵੀ ਉਹ ਚੋਂ ਲੈ ਲੂੰਗਾ ਫਿਰ,
ਹਾਂ ਹੂੰ।
ਚੱਲ ਠੀਕ ਆ, ਡਨ। ਕਿੰਨੇ ਹੋ ਗਏ?
ਉਹ ਦੋ ਹੀ ਕਰਦੇ ਫਿਰ।
ਦੇਖੋ ਜੀ, ਮਿਰਚਾਂ ਦਾ ਬੂਟੇ ਨੂੰ ਕਿਆ ਸ਼ਾਨ ਵਧਾਈ ਵੀ ਹੈ, ਇਹਦੇ ਵਿੱਚ ਲੱਗਿਆ ਵਾ, ਦੇਖਣ ਨੂੰ ਕਿਆ ਵਧੀਆ ਲੱਗਦਾ। ਤੇ ਆ ਮਿਰਚ ਵੀ ਲੱਗੀ ਵੀ ਹੈ ਗਮਲੇ ਦੇ ਵਿੱਚ, ਵੈਲਿਊ ਹੈ ਬੂਟੇ ਦੀ।
ਤੂੰ ਜ਼ਿਆਦੇ ਬੱਕਲੇ ਚ।
ਇਹ ਤਾਂ ਬਹੁਤ ਸਲਾਹਾਂ ਬਦਲਦੇ ਆ। ਹੁਣ ਦੋ ਕੌਫੀ ਪਰੇ ਆ ਗਏ, ਉਹ ਕਹਿੰਦੇ ਵੀ ਸੁਰਿੰਦਰ ਪੀ ਲੂ ਕਿੱਦੀ, ਉਹ ਪਿੰਦਰਾ ਕਹਿੰਦਾ ਮੈਂ ਪੀ ਲੂੰਗਾ, ਮੈਂ ਤਾਂ ਪੀਣੀ ਓ ਨਹੀਂ। ਮੈਂ ਵੀ ਪਤਾ ਪ੍ਰਸ਼ਾਦਾ ਛਕਣਾ, ਪ੍ਰਸ਼ਾਦੇ ਦਾ ਟਾਈਮ ਆ, ਕੌਫੀ ਕੂਫੀ ਦਾ ਟਾਈਮ ਸਾਡਾ ਕੋਈ ਨਹੀਂ।
ਨਹੀਂ ਭਾਜੀ, ਰੋਟੀ ਵੀ ਸਵੇਰ ਦੀ ਆਪਾਂ ਨੇ ਗਿਆਰਾਂ ਵਜੇ ਦੀ ਖਾਈ ਵੀ, ਗਿਆਰਾਂ ਵਜੇ ਦੀ ਕੀ, ਸਾਜਰੇ ਦੀ।
ਅਬੇ ਕਹਿ ਸਾਜਰੇ ਦੀ ਵੀ ਗਿਆ, ਇੱਕ ਇੱਕ ਪਰੌਂਠਾ ਖਾਧਾ ਵਾ, ਉਹ ਵੀ ਛੋਟਾ ਛੋਟਾ ਜਿਹਾ, ਉਹ ਜਦੋਂ ਸਾਡੀਆਂ ਜਾੜਾਂ 'ਚ ਫਸ ਜਾਂਦਾ।
ਉਹ ਵੀ ਛੋਟਾ ਛੋਟਾ।
ਚੱਲ ਕੋਈ ਨਹੀਂ, ਜਿੱਥੇ ਦਾਣੇ ਦਾਣੇ ਪਰ ਮੋਹਰਾ ਉੱਥੇ ਹੀ ਖਾ ਹੋਣਾ, ਠੀਕ ਹੈ ਨਾ? ਹਾਂ, ਮੰਮਾ ਆਉਂਦੀ ਹੈ ਪੁੱਤ।
ਆ ਇੱਕ ਮਾੜਾ ਜਿਹਾ ਵੀ ਦਿਮਾਗ 'ਚ ਹੈ ਨੀ।
ਪ੍ਰੋਟੀਨ ਪ੍ਰੋਟੀਨ ਇਹਦੇ ਚ ਹੁੰਦਾ ਜ਼ਿਆਦਾ, ਜਿਹੜਾ ਪਿਸਤਾ ਪਾਇਆ ਵਾ, ਪ੍ਰੋਟੀਨ ਤੇਰਾ ਪਹਿਲੀ ਵਧਿਆ ਵਾ। ਇਹਦੇ ਪਰ ਮੋਹਰ ਲੱਗੀ ਵੀ ਬਿਕਰਮ ਸਿੰਘ ਦੀ, ਇਹਨੂੰ ਪੀਊਗਾ ਬਿਕਰਮ ਸਿੰਘ। ਤੈਂ ਨਹੀਂ ਪੀਣਾ ਪੁੱਤ?
ਤਾਂ ਕੋਈ ਚੱਕਰ ਨਹੀਂ, ਮੈਨੂੰ ਤੇ ਪਤਾ।
ਐਨੇ ਕਿ ਉਹਦੇ ਨਾਲ ਕੁਝ ਵੀ ਨਹੀਂ ਹੋਣ ਲੱਗਿਆ, ਪੀ ਲੈ,
ਉਹ ਯਾਰ ਮੇਰੇ ਤਾਂ ਕੱਲ ਮਾਹਰ ਦਾਲ ਖਾਦੇ ਤੇ ਖਾਲ ਸਟਾਰਟ ਹੋਈ ਵੀ ਸੀ,
ਨਹੀਂ ਹੁੰਦਾ।
ਕੁਝ ਨਹੀਂ ਹੁੰਦਾ ਹੈਗਾ।
ਆਰਡਰ ਆਈ ਜਾਂਦਾ।
ਪੀ ਲੈ, ਪੀਣੇ ਨੂੰ ਕਿਆ, ਪੀ ਲੈ।
ਤੇਰਾ ਵੀਰ ਡਰਾਉਂਦਾ ਤੈਨੂੰ, ਕੋਈ ਚੱਕਰ ਨਹੀਂ ਹੈਗਾ।
ਕੁਛ ਨਹੀਂ।
ਹੂੰ।
ਬੰਦੇ ਨੂੰ ਥੋੜਾ ਜਿਹਾ ਆਪਣੇ ਆਪ ਸਮਝ ਹੋਣੀ ਚਾਹੀਦੀ ਆ।
ਉਹ ਚੱਲ ਕੋਈ ਨਹੀਂ, ਖਾਓ ਪੀਓ ਕਰੋ ਐਸ।
ਹਰੇਕ ਗੱਲ 'ਚ ਲੜਦਾ ਭਾਈ ਇਹ ਤਾਂ।
ਚੱਲ ਕੋਈ ਨਹੀਂ, ਤੇਰੀ ਕੇਅਰ ਕਰਦਾ, ਤੇਰਾ ਕੇਅਰ ਕਰਦਾ, ਤੇਰੀ ਤਾਂ ਕਰ ਲੜਦਾ ਤੇਰੇ ਨਾਲ।
ਮੇਰੀ ਯਾਰ ਇਹਦੀ ਤੇ ਨਹੀਂ ਬਣਦੀ। ਸਵਾਹ ਕੇਰ ਇੱਕ ਇੱਕ ਰੁਪਏ ਪਿੱਛੇ ਲੜਦਾ।
ਹੂੰ। ਚੱਲ ਕੋਈ ਨਹੀਂ, ਕੇਅਰ ਕਰਦਾ ਵੀ ਫਾਲਤੂ ਖਰਚਾ ਨਾ ਕਰ।
ਫਾਲਤੂ ਖਰਚੇ ਤੋਂ ਰੋਕਦਾ,
ਹਾਂ, ਫਾਲਤੂ ਖਾਣ ਤੋਂ ਰੋਕਦਾ।
ਫਾਲਤੂ ਖਾਣੇ, ਫਾਲਤੂ ਘੁੰਮਣ ਤੋਂ ਰੋਕਦਾ।
ਹਾਂ
ਹੁਣ ਮੈਂ ਨਾ ਫਾਲਤੂ ਗੱਲਾਂ ਯਾਦ ਕਰਾਇਆ ਕਰਨੀ ਵੀ ਕਿ ਨੋਟ ਕਰਿਆ ਕਰੀਏ।
ਹਾਂ
ਮੇਰੀ ਮੂਵੀ ਨੂੰ ਫਾਲਤੂ ਨਹੀਂ ਕਹਿਣਾ।
ਫਾਲਤੂ ਕੁੱਤੇ ਵਾਂਗਰ ਫਿਲਮਾਂ ਨਹੀਂ ਦੇਖਣੀਆਂ, ਫਾਲਤੂ ਵਾਲੇ ਦੁਆਲੇ ਕੋਲੇ ਇਕੱਠਣੇ ਨਹੀਂ।
ਹਾਂ
ਤੈਂ ਕੀ ਤੈਂ ਕੀ ਬੋਲਿਆ ਤਾਂ ਮੈਨੂੰ? ਤੂੰ ਆਪਣੀ ਫਿਲਮ ਹੀ ਦੇਖ ਲਿਆ ਕਰ, ਕਿਸੇ ਵਿੱਚ ਪਾਉਣਾ ਦੀ ਲੋੜ ਨਹੀਂ ਹੈਗੀ।
ਹਾਂ
ਉਹ ਤਾਂ ਗੱਲ ਮੈਂ ਸਹੀ ਕਹਿੰਦੀ ਆ, ਜ਼ਰੂਰੀ ਬੰਦੇ
ਹਾਂ, ਕਿਸੇ ਨਾਲ ਲੜਨ ਭਿੜਨ ਦੀ ਲੋੜ ਨਹੀਂ, ਫਿਲਮਾਂ ਹੀ ਦੇਖ ਲੈ ਭਰਾਵਾ ਤੂੰ।
ਕਿਤੇ ਕਿਤੇ ਜਾਊਂਗਾ ਨਹੀਂ
ਪੀ ਲੈ, ਕੁਛ ਨਹੀਂ ਹੁੰਦਾ, ਫਾਲਤੂ ਕਰ ਆਈ।
ਉਹ ਤੂੰ ਤਾਂ ਹੈਗੀ ਆ, ਉਹ ਦੇਖ ਡਰਾਈ ਜਾਂਦਾ।
ਉਹ ਕੁਛ ਨਹੀਂ ਹੈਗਾ ਤੇ ਪੀ ਲੈ, ਅੱਖਾਂ ਬੰਦ ਕਰਕੇ ਸੱਟ ਅੰਦਰ।
ਪੀ ਲੈ। ਸਥਾਨ ਤੇ ਆਈ ਵੀ ਆ।
ਹਾਂ, ਵਾਹਿਗੁਰੂ ਸਤਨਾਮ,
ਆਏ ਮੇਰਾ ਦਿਲ
ਮੈਂ ਯਾ ਦਿਲ ਬਾਅਦ ਖਾਜ ਭੱਜ ਭੱਜ ਕੇ ਤੂੰ ਹੀ ਚਾਹੀਦਾ ਹੁਣ।
ਵਾਹਿਗੁਰੂ ਸਤਨਾਮ।
ਭਾਜੀ
ਮੈਂ ਤੈਨੂੰ ਉੱਥੇ ਫੋਨ ਸਪੈਸ਼ਲ ਬੁਲਾਇਆ, ਮੈਂ ਤੇਰਾ ਪ੍ਰੋਟੀਨ ਵੱਧਦਾ, ਮੈਂ ਦਵਾ ਚ ਆ ਗਈ ਗੱਲ, ਉਹਨੇ ਪੁੱਛਿਆ ਤੈਨੂੰ।
ਬਾਬਾ
ਫੇਰ ਇਹ ਤੇਰੀ ਵੀ ਗਲਤੀ, ਆਰਡਰ ਲੈਣੇ ਤੋਂ ਪਹਿਲਾਂ ਦੱਸ।
ਹਾਂ, ਚੱਲ ਕੋਈ ਨਹੀਂ ਯਾਰ, ਕੁਛ ਨਹੀਂ ਹੁੰਦਾ।
ਉਹ ਮੈਂ ਬਾਅਦ ਚ ਸੋਚਿਆ ਬਹੁਤ
ਕੀ ਪੀ ਲੈ ਵੀ ਬਾਤ ਹੈ, ਸੱਚੀ ਗੱਲ ਆ।
ਚਲੋ ਜੀ, ਬਿਕਰਮ ਸਿੰਘ ਦੀ ਮੋਹਰ ਲੱਗ ਗਈ ਇਹਦੇ ਪਰ।
ਨਾ ਨਾ ਮੈਂ ਮੈਂ ਉੱਥੇ ਦੇਖਿਆ ਮੈਂ।